ਹਾਂਜੀ, ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ ਤੇ। ਅੱਜ ਗੱਲ ਕਰਦੇ ਹਾਂ ਆਪਾਂ ਤੁੰਗ ਵਾਲੀ ਮੰਡੀ ਤੇ। ਤੁੰਗ ਵਾਲੀ ਮੰਡੀ ਤੇ ਬਹੁਤ ਹੀ ਸੋਹਣੇ ਸੋਹਣੇ ਜਾਨਵਰ ਆਏ ਸੀ ਵੀਰੇ, ਜਿੰਨੇ ਆਪਾਂ ਵੀਡੀਓ ਵਿੱਚ ਦਿਖਾ ਰਹੇ ਹਾਂ। ਸੋ ਬਹੁਤ ਦੂਰੋਂ ਦੂਰ
ਬਹੁਤ ਦੂਰੋਂ ਦੂਰੋਂ ਵੀਰ ਭਰਾ ਆਏ ਸੀ ਮੇਰੇ, ਬਹੁਤ ਵਪਾਰੀ ਮੰਨ ਲਓ, ਮਤਲਬ ਵੀ ਆਪਣੇ ਆਮ ਜ਼ਿਮੀਂਦਾਰ ਭਾਈਚਾਰਾ, ਬਹੁਤ ਮੁਸਲਮਾਨ ਭਾਈਚਾਰਾ, ਸਾਰੇ ਵੀਰ ਭਰਾ ਸਾਰੇ ਬਹੁਤ ਦੂਰੋਂ ਦੂਰੋਂ ਆਏ ਸੀ। ਰਾਜਸਥਾਨ, ਆਪਣੇ ਅੱਡੋ ਅੱਡ ਸਟੇਟਾਂ 'ਚੋਂ ਬਹੁਤ ਸੋਹਣੇ ਸੋਹਣੇ ਜਾਨਵਰ ਲਏ ਸੀ ਬਈ ਵੇਚਣ ਦੇ ਵਾਸਤੇ। ਕੋਈ ਮਜਬੂਰੀ ਵਾਸਤੇ ਆਉਂਦਾ, ਕੋਈ ਸੇਲ ਵਾਸਤੇ ਆਉਂਦਾ, ਕੋਈ ਕਿਵੇਂ ਕੋਈ ਕਿਵੇਂ, ਹੈ ਨਾ। ਬਹੁਤ ਦੂਰੋਂ ਦੂਰੋਂ ਮੇਰੇ ਵੀਰ ਭਰਾ ਆਏ ਸੀ। ਕੁਝ ਨੇੜੇ ਵਾਲੇ ਵੀ ਸੀ, ਜਿਵੇਂ ਮਾਨਸਾ, ਬਠਿੰਡਾ, ਮੁਕਤਸਰ, ਫਰੀਦਕੋਟ, ਦਿੜ੍ਹਬਾ, ਸੰਗਰੂਰ ਏਰੀਆ, ਬਰਨਾਲਾ ਏਰੀਆ, ਬਹੁਤ ਦੂਰੋਂ ਦੂਰੋਂ ਵੀਰ ਭਰਾ ਸਾਰੇ ਹੀ ਆਏ ਸੀ ਮੰਡੀ 'ਤੇ। ਬਹੁਤ ਸੋਹਣੇ ਸੋਹਣੇ ਜਾਨਵਰ ਸੀ ਵੀਰੇ। ਸਾਰਿਆਂ ਦਾ ਰੋਜੀ ਰੋਟੀ ਦਾ ਕੰਮ ਆ ਨਾ, ਸਾਰੇ ਆਪਦੇ ਪੈਸੇ ਕਮਾਉਣ ਆਉਂਦੇ ਆ। ਬਹੁਤ ਸੋਹਣੇ ਸੋਹਣੇ ਜਾਨਵਰ ਸੀ। ਸੋ ਵਿੱਚ ਜਾਨਵਰ ਚੰਗੇ ਵੀ ਸੀ ਭਾਈ, ਵਿੱਚ ਮਾੜੇ ਵੀ ਸੀ, ਜਿਵੇਂ ਆਪਦੀ ਆਪਦੀ ਪਸੰਦ ਆ। ਵਿੱਚ ਬਰਬਰੀਆਂ ਵੀ ਸੀ, ਵਿੱਚ ਖੱਸੀ ਬੱਕਰੇ ਛੋਟੇ ਵੱਡੇ, ਵਿੱਚ ਗੱਭਣ ਬੱਕਰੀਆਂ, ਸੂਈ ਹੋਈਆਂ ਬੱਕਰੀਆਂ, ਕੋਈ ਨੁਕਸ ਵਾਲੀਆਂ ਬੱਕਰੀਆਂ ਵੀ ਹੁੰਦੀਆਂ। ਉਹ ਅੱਡੋ ਅੱਡ ਬੰਦੇ ਦੀ ਪਰਖਣ ਦੀ ਆਪਦੀ ਸਥਿਤੀ ਹੁੰਦੀ ਆ। ਬੁੜੀਆਂ ਬੱਕਰੀਆਂ ਜ਼ਿਆਦਾਤਰ ਬਈ ਮੰਡੀਆਂ 'ਤੇ ਬੁੜੀਆਂ ਬੱਕਰੀਆਂ ਹੁੰਦੀਆਂ, ਚੰਗੀਆਂ ਵੀ ਆ ਜਾਂਦੀਆਂ ਪਰ ਬਹੁਤ ਘੱਟ, 100 ਚੋਂ 2% ਹੀ ਆਉਂਦੀਆਂ। 98% ਤਾਂ ਨੁਕਸ ਜਾਂ ਬੱਕਰੀ ਵੱਧ ਆਉਂਦੇ ਆ। ਆਹ ਕਿਵੇਂ ਆ ਬੱਕਰੇ ਖੜ੍ਹੇ ਆ, ਆਹ ਭੂਰਾ ਬੱਕਰਾ, ਆਹ ਜਵਾਕ ਦੇਖੋ, ਭੇਡਾਂ। ਸੋ ਆਹ ਦੇਖੋ, ਆਹ ਵਧੀਆ ਪੱਠਾਂ ਜਾਂ ਜ਼ਿਆਦਾਤਰ ਵਧੀਆ ਪੱਠਾਂ ਆ ਜਾਂਦੀਆਂ। ਸੋ ਮੈਂ ਸਾਰੇ ਵੀਰਾਂ ਨੂੰ ਇਹੀ ਦੱਸਣਾ ਚਾਹੁੰਦਾ ਵੀ ਮੰਡੀ 'ਤੇ ਜਾਇਆ ਕਰੋ ਬਾਈ, ਨੌਲੇਜ ਬਹੁਤ ਮਿਲਦੀ ਆ। ਸੌਦੇ ਦੇਖਿਆ ਕਰੋ, ਆਪਾਂ ਨੂੰ ਪਰਖਣ ਦਾ ਪਤਾ ਲੱਗਦਾ ਵੀ ਉਹਨੇ ਕਿੰਨੇ ਦੀ ਲੈਤੀ, ਕਿਵੇਂ ਲੈਤੀ, ਹੈ ਨਾ। ਸੋ ਜੇ ਆਪਾਂ ਜਾਣਾ ਹੁੰਦਾ ਸਾਰੇ ਵੀਰ ਭਰਾਵਾਂ ਨੇ, ਤਾਂ ਨਾਲ ਆਪਦੇ ਨਾਲ ਯਾਰ ਕੋਈ ਮਿੱਤਰ ਪਿਆਰਾ ਜ਼ਰੂਰ ਲੈ ਕੇ ਜਾਇਆ ਕਰੋ ਵੀ ਜਿਹੜਾ ਆਪਾਂ ਨੂੰ ਪਰਖ ਕੇ ਦੱਸੇ। ਐਵੇਂ ਕਿਸੇ ਦੇ ਧਿੱਕੇ ਚੜ੍ਹ ਕੇ ਆਪਾਂ ਆਪਦੇ ਪੈਸੇ ਨਾ ਖਰਾਬ ਕਰੀਏ ਵੀਰੇ, ਕਿਉਂਕਿ ਪੈਸਾ ਬਹੁਤ ਔਖਾ ਬਣਦਾ। ਜਦੋਂ ਨਵੇਂ ਬੰਦੇ ਨੂੰ ਲੁੱਟਿਆ ਜਾਂਦਾ ਨਾ, ਇਹ ਤੋਂ ਬਾਅਦ 'ਚ ਉਹਦਾ ਜੀਅ ਨਹੀਂ ਕਰਦਾ ਕੋਈ ਜਾਨਵਰ ਰੱਖਣ ਨੂੰ। ਆਹ ਕਿਵੇਂ ਮੰਡੀ ਵਿੱਚ ਝੋਲਿਆਂ ਦੀਆਂ ਦੁਕਾਨਾਂ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਸੀ ਵਿੱਚ। ਵਿੱਚ ਮੇਰੇ ਵੀਰ ਭਰਾ ਚੰਗੇ ਵੀ ਹੁੰਦੇ ਆ, ਜਿਹੜੇ ਆਪਾਂ ਨੂੰ ਜਾਨਵਰ ਦਾ ਸਾਰਾ ਕੁਛ ਦੱਸ ਦਿੰਦੇ ਆ। ਵਿੱਚ ਵੀਰੇ ਸਭ ਦੀ ਰੋਜੀ ਰੋਟੀ ਹੈ ਨਾ, ਕੋਈ ਕਿਵੇਂ ਕੋਈ ਕਿਵੇਂ, ਆਪਾਂ ਕਿਸੇ ਨੂੰ ਕਾਹਨੂੰ ਮਾੜਾ ਕਹਿਣਾ। ਸੋ ਸਾਰੇ ਵੀਰ ਭਰਾ ਆਉਂਦੇ ਆ, ਮੈਂ ਸਾਰੇ ਵੀਰਾਂ ਨੂੰ ਇਹੀ ਅਪੀਲ ਕਰਦਾ ਵੀ ਭਾਈ ਆਪਾਂ ਮੰਡੀਆਂ 'ਤੇ ਜਾਇਆ ਕਰੀਏ। ਮੰਡੀ 'ਤੇ ਜਾਣ ਨਾਲ ਆਪਾਂ ਨੂੰ ਨੌਲੇਜ ਜ਼ਿਆਦਾ ਮਿਲਦੀ ਹੈ, ਘਰੇ ਬੈਠਣ ਨਾਲ ਕਦੇ ਆਪਾਂ ਨੂੰ ਨੌਲੇਜ ਨਹੀਂ ਮਿਲਦੀ। ਸੋ ਸਾਰੇ ਵੀਰ ਭਰਾ ਮੰਡੀ 'ਤੇ ਜ਼ਰੂਰ ਜਾਇਆ ਕਰੋ ਬਾਈ, ਕਿਉਂਕਿ ਆਪਾਂ ਨੂੰ ਸੌਦਿਆਂ ਦਾ ਲਾਲਾ, ਜਾਨਵਰ ਬਾਰੇ ਬਹੁਤ ਹੀ ਜ਼ਿਆਦਾ ਪਤਾ ਲੱਗਦਾ ਬਾਈ। ਘਰੇ ਬੈਠੇ ਤੋਂ ਕਦੇ ਨਹੀਂ ਆਪਾਂ ਨਾ ਮੋਬਾਇਲ ਤੋਂ ਦੇਖ ਕੇ ਸਿੱਖ ਸਕਦੇ ਹਾਂ। ਜਿੰਨਾ ਆਪਾਂ ਮੰਡੀਆਂ 'ਚ ਧੱਕੇ ਖਾਵਾਂਗੇ, ਉਨੀ ਆਪਾਂ ਸਿੱਖਾਂਗੇ।
ਸੋ ਅੱਗੇ ਵੀ ਤੁਹਾਨੂੰ ਬਲੌਗ ਆਇਆ ਕਰਨਗੇ। ਇਹ ਆਪਣਾ ਪਹਿਲਾ ਬਲੌਗ ਸੀ। ਸੋ ਹੋਰ ਵੀ ਮੇਰੇ ਵੀਰ ਬਲੌਗ ਆਪਾਂ ਪਾਇਆ ਕਰਾਂਗੇ, ਜਿਵੇਂ ਘੋੜਿਆਂ ਦੀਆਂ ਮੰਡੀਆਂ ਆ ਗਈਆਂ, ਬੱਕਰੀਆਂ ਦੀਆਂ ਮੰਡੀਆਂ ਆ ਗਈਆਂ, ਕੋਸ਼ਿਸ਼ ਰਹੀ ਮੈਸਾਂ ਦੀਆਂ ਮੰਡੀਆਂ 'ਤੇ ਵੀ ਜਾਇਆ ਕਰਾਂਗੇ। ਸੋ ਸਾਰੀਆਂ ਮੰਡੀਆਂ 'ਤੇ ਆਪਾਂ ਜਾਇਆ ਕਰਾਂਗੇ, ਸਾਰੇ ਵੀਰਾਂ ਨੂੰ ਆਪਦੇ ਆਪਦੇ ਆਪਣੇ ਜਾਨਵਰ ਦਿਖਾਇਆ ਕਰਾਂਗੇ। ਸੋ ਜਿਹੜੇ ਮੇਰੇ ਵੀਰ ਭਰਾ ਹੁਣ ਤੱਕ ਆਪਣੀ ਵੀਡੀਓ ਦੇਖੀ ਜਾਂਦੇ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀਰੇ। ਸੋ ਸਭ ਨੂੰ ਆਪਾਂ ਐਂ ਕਹਿਣਾ ਵੀ ਸਪੋਰਟ ਕਰਨ ਦੀ ਲੋੜ ਹੈ ਨਾ, ਸਾਰੇ ਸਪੋਰਟ ਕਰਿਆ ਕਰੋ ਵੀਰ ਭਰਾ ਯਾਰ, ਫੇਰ ਹੀ ਆਪਣਾ ਕੰਮ ਚੱਲਦਾ। ਸੋ ਨਵੀਆਂ ਨਵੀਆਂ ਆਪਾਂ ਵੀਡੀਓ ਪਾਇਆ ਕਰਾਂਗੇ ਵੀਰੇ, ਨਏ ਸਭ ਨੂੰ ਨੌਲੇਜ ਵਾਧਾ ਕਰਿਆ ਕਰਾਂਗੇ। ਆਪਾਂ ਦੰਦਾਂ ਬਾਰੇ ਵੀ ਦੱਸਾਂਗੇ ਵੀਰੇ, ਕੋਈ ਵਿੱਚ ਦੀਆਂ ਗੱਲਾਂ ਕੋਈ ਨਹੀਂ ਦੱਸਦਾ ਆਪਾਂ, ਪਰ ਸਾਰੀਆਂ ਦੱਸਿਆ ਕਰਾਂਗੇ। ਆਪਾਂ ਕਿਸੇ ਦਾ ਮਾੜਾ ਨਹੀਂ ਕਰਨ ਦਿੰਦੇ ਜਿਹੜਾ ਆਪਣੇ ਨਾਲ ਰਹੂਗਾ। ਸੋ ਬਹੁਤ ਧੰਨਵਾਦ ਮੇਰੇ ਵੀਰ ਦਾ ਜਿਹਨੇ ਇੱਥੇ ਤੱਕ ਵੀਡੀਓ ਦੇਖੀ। ਸੋ ਅਗਲਾ ਬਲੌਗ ਫੇਰ ਆਊਗਾ।